ਇਹ ਵੀਰੋ ਪਿਆ ਕਾਲੂ ਰਾਮ ਗਿੱਲ, ਕਈ ਦਿਨ ਹੋ ਗਏ ਇਹਨੂੰ ਬਹੁਤ ਨੀਂਦ ਆਵਾ। ਕਾਲੂ ਕਿਤਨਾ ਪਿਆ, ਨੀਂਦ ਚੜ ਰਹੀ ਆ। ਨੌ ਵੱਜ ਗਏ, ਉੱਠ ਲੈ ਉੱਠ। ਤੋ ਬਈ ਇੱਧਰ ਆਪਾਂ ਹੋਰ ਨਵੇਂ ਬੂਟੇ ਲਏ ਤੇ ਥੋੜ੍ਹੇ ਜਿਹੇ, ਤੇ ਇੱਕ ਉਹ ਪਿਆ ਸਾਹਮਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸਵੇਰ ਦੇ ਨੌ ਵੱਜ ਗਏ ਤੇ ਅੱਜ ਹੋ ਗਈ ਬਾਰਾਂ ਮਾਰਚ ਤੇ ਦਿਨ ਬੁੱਧਵਾਰ। ਤੇ ਮੌਸਮ ਚੈੱਕ ਕਰ ਲਓ ਬਈ, ਅੱਜ ਦਾ ਧੁੱਪ ਨਿਕਲੀ ਹੋਈ ਆ ਤੇ ਕੱਲ੍ਹ ਦਾ ਵੀਰੋ ਮੀਂਹ ਬੱਦਲ ਦੱਸਿਆ ਹੋਇਆ ਤੇ ਸ਼ਨੀਵਾਰ, ਸ਼ੁੱਕਰਵਾਰ ਤੇ ਕੱਲ੍ਹ ਦਾ। ਤੇ ਬਾਕੀ ਮੌਸਮ ਦੇਖੋ ਕੀ ਬਣਦਾ। ਬਾਕੀ ਆਪਾਂ ਨੇ ਕਣਕ ਨੂੰ ਪਾਣੀ ਲਾਣਾ ਤੇ ਮੌਸਮ ਖਰਾਬ ਕਰਕੇ ਆਪਾਂ ਲਾ ਨਹੀਂ ਰਹੇ। ਤੇ ਇੱਧਰ ਕਾਲੂ ਦੇਖ ਲਓ, ਕਈ ਦਿਨ ਹੋ ਗਏ ਉਹ ਦਸ ਵਜੇ ਉੱਠਣ ਲੱਗਿਆ, ਦੇਖੋ ਕਿਵੇਂ ਗਹਿਰੀ ਨੀਂਦ ਪਿਆ। ਤੇ ਬਾਕੀ ਬੂਟੇ ਆਪਣੇ ਹੋਣੇ ਆ ਤੇ ਦੋ ਤਿੰਨ ਆਪਾਂ ਪੇਡੇ ਉੱਦਣ ਲਏ ਆ ਤੇ ਇੱਕ ਉਹ ਤੇ ਇੱਕ ਆਹ ਵਾਲਾ ਤੇ ਆ ਵੀ ਨਵੇਂ ਲਏ। ਤੇ ਅੱਜ ਵੀਰੋ ਲਾਵਾਂਗੇ ਪੱਖੇ ਆਪਾਂ ਡੰਗਰ ਵਾਲੇ ਕਮਰੇ ਮਾ, ਤੇ ਕਿਉਂਕਿ ਗਰਮੀ ਆ ਗਈ ਤੁਹਾਨੂੰ ਪਤਾ ਹੀ ਆ। ਤੇ ਇੱਕ ਪੱਖਾ ਆਪਾਂ ਨੇ ਇਹ ਕਮਰੇ 'ਚ ਉਤਾਰ ਕੇ ਲਾਤਾ ਲਾਣਾ, ਤੇ ਇੱਧਰ ਆਪਾਂ ਨੇ ਨਵਾਂ ਲਾਤਾ ਵੀ Rimot ਵਾਲਾ ਪੱਖਾ, ਤੁਹਾਨੂੰ ਦਿਖਾਉਂਦੇ ਆ। ਤੇ ਵੀ Rimot ਵਾਲਾ ਪੱਖਾ ਹੈ ਦੇਖੋ, ਇਹ Rimot ਗੱਲ ਚਲਾਇਆ ਪੱਖਾ ਤੇ ਆਪਾਂ ਕੱਲ੍ਹ ਹੀ ਲਾਇਆ ਨਵਾਂ ਲੈਣ ਕੇ। ਆਹ ਦੇਖੋ ਇਹਦਾ Rimot, ਤੇ ਇੱਥੋਂ ਔਨ ਕਰਾਂਗੇ ਆਪਾਂ, ਦੇਖਿਓ ਇਹ ਦੇਖ ਲਓ ਬਈ ਚੱਲ ਗਿਆ। ਤੇ ਇੱਥੋਂ ਹੀ ਵੀਰੋ ਬੰਦ ਹੋ ਗਿਆ ਇਹ Rimot ਤੋਂ, ਦੇਖ ਲਓ ਆਫ ਤੇ ਆਫ, ਇਹ ਬੰਦ ਹੋ ਗਿਆ ਦੇਖੋ। ਤੇ ਔਨ ਕਰਾਂਗੇ ਆਪਾਂ ਤੇ ਔਨ ਹੋ ਗਿਆ ਦੇਖੋ। ਪਰ ਬਈ Rimot ਹੈ ਇਸਕਾ ਦੇਖੋ, ਤੇ ਜਿੰਨੀ ਮਰਜ਼ੀ ਇਸਕੀ ਰੇਸ ਕਰ ਲਓ, ਇੱਕ ਦੋ ਤਿੰਨ ਚਾਰ ਪੰਜ, ਤੇ ਜਿੰਨਾ ਮਰਜ਼ੀ ਫੁੱਲ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਪੂਰੀ ਹਵਾ, ਪੂਰੀ Ac ਵਾਂਗੂ ਹਵਾ ਦੇ ਰਿਹਾ ਠੰਡੀ, ਤੇ ਹਵਾ ਦੇਖ ਲਓ, ਆਹ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਨੇ ਕੱਲ੍ਹ ਹੀ ਲੈਣ ਕਾ ਲਾਇਆ ਵੀਰੋ, ਇਹ ਚਾਰ ਹਜ਼ਾਰ ਦਾ ਪੱਖਾ ਆ। ਤੇ ਇਸ ਵਾਲਾ ਆਪਾਂ ਨੇ ਪੱਖਾ ਤਾਰ ਗਾ ਵੀਰੋ ਤਲਾ ਰੱਖ ਦਿਆ, ਕਿਉਂਕਿ ਡੰਗਰਾਂ ਵਾਲੇ ਕਮਰੇ ਉਹ ਵੀ ਵਧੀਆ ਪੱਖਾ। ਤੇ ਇੱਕ ਆਪਾਂ ਪੱਖਾ ਨਿਊ ਇਹ ਲੈ ਕੇ ਆਏ ਆ, ਇਹ ਵੀ ਆਪਾਂ ਡੰਗਰਾਂ ਵਾਲੇ ਕਮਰੇ ਮਾ ਲਾਉਣਾ। ਤੇ ਬਾਕੀ ਚਲੋ ਪਹਿਲਾਂ ਇਹਨਾਂ ਨੂੰ ਕਰਦੇ ਹਾਂ ਸੈੱਟ ਸੁੱਟ। ਤੇ ਇੱਕ ਬਾਹਰ ਪਿਆ, ਤੇ ਆਹ ਦੇਖ ਲਓ ਇਹ Rimot ਵਾਲਾ, ਤੇ ਆਹ Rimot ਆ ਵੀ ਇਸਕਾ ਦੇਖੋ। ਤੇ ਇਹਨੂੰ ਕਰਦੀ ਆਪਾਂ ਆਫ, ਦੇਖੋ ਵੀ ਆਫ ਹੋ ਗਿਆ, ਬੰਦ ਹੋ ਗਿਆ। ਉਹ ਕੋਈ ਲੋੜ ਨਹੀਂ ਪੈਣੀ ਹੁਣ ਆਪਾਂ ਨੂੰ, ਕਿਉਂਕਿ ਬੈੱਡਾਂ 'ਤੇ ਪਿਆ ਪਿਆ ਬੰਦਾ ਆਰਾਮ 'ਤੇ ਲਾ ਵੀ ਸਕਦਾ ਅਤੇ ਇਹਨੂੰ ਅਤੇ ਬੰਦ ਵੀ ਕਰ ਸਕਦਾ। ਅਤੇ ਚਲੋ ਫਿਰ ਪਹਿਲਾਂ ਆਪਾਂ ਬਾਹਰਲੇ ਨੂੰ ਦੇਖਦੇ ਹਾਂ, ਕਰਦੇ ਹਾਂ ਸੈੱਟ, ਫਿਰ ਲਾਉਂਦੇ ਹਾਂ ਡੰਗਰਾਂ ਵਾਲੇ ਕਮਰੇ ਮਾ। ਲੈ ਵੀ ਵੀਰੋ ਲਾ ਤੇ ਆਪਾਂ ਦੋ ਪੱਖੇ, ਤੇ ਇੱਕ ਆਹ ਲਾ ਤਾ ਤੇ ਇੱਕ ਆਹ ਲਾ ਤਾ, ਤੇ ਰੈਡੀ ਕਰਕੇ ਆਪਾਂ ਕੰਮ ਸਾਰਾ। ਤੇ ਆਪਾਂ ਨਿਊ ਪੱਖਾ ਲਾਏ ਵਾਲਾ, ਦੇਖੋ ਕਿੰਨਾ ਵਧੀਆ ਡਿਜ਼ਾਈਨਦਾਰ। ਤੇ ਉਹ ਆਪਾਂ ਦੂਆ ਲਾਇਆ ਤੁਹਾਨੂੰ ਦੱਸਿਆ ਸੀ। ਤੇ ਚਲੋ ਕੰਮ ਨਿਬੜਿਆ, ਤੇ ਹੁਣ ਆਪਾਂ ਚਲਾ ਕੇ ਦੇਖਦੇ ਹਾਂ ਥੋੜ੍ਹਾ ਜਿਹਾ ਇਹਨਾਂ ਨੂੰ।
ਲੈ ਵੀ ਵੀਰੋ, ਲਾ ਦਈਏ ਪੱਖੇ ਤੇ ਫੁੱਲ ਚੱਲ ਰਹੇ ਆ। ਨਵਾਂ ਪੱਖਾ ਵੀ ਤੇ ਉਹ ਵੀ ਪੂਰੀ ਸਵੀਟ ਆ, ਤੇ ਉਹ ਪੱਖੀ ਆ, ਤੇ ਉਹ ਪਰਲਾ ਥੋੜਾ ਜਿਹਾ ਕਮਜ਼ੋਰ ਆ ਤੇ ਉਹ ਬਦਲਣਾ ਪੜਾਗਾ ਆਪਾਂ ਨੂੰ। ਤੇ ਬਾਕੀ ਸਹੀ ਆ ਤੇ ਹਵਾ ਫੁੱਲ ਆ। ਤੇ ਮੱਝਾਂ ਮੁੱਝਾਂ ਆਪਾਂ ਬੰਨਤੀਆਂ ਤੇ ਕੱਖਾਂ ਦੇ। ਤੇ ਇਹਨਾਂ ਨੂੰ ਵੀ ਬਈ ਗਰਮੀ ਲੱਗਣ ਲੱਗੀ ਵਾ, ਧੁੱਪ ਹੋ ਗਈ ਬਹੁਤ ਜ਼ਿਆਦਾ। ਆਂਡਾ ਲੱਭੀਏ ਪਹਿਲਾਂ ਆਪਾਂ ਇੱਕ, ਦਿਆ ਨਹੀਂ ਵੀਰੋ ਤੱਕ ਆਂਡਾ, ਪਰ ਮੁਰਗੀ ਜਾ ਰਹੀ ਹੈ ਦੇਖੋ ਅੰਡੇ ਤੇ ਬੈਠਣ। ਬੈਠ ਜਾ, ਬੈਠ ਜਾ। ਇੱਕ ਮੁਰਗੀ ਬਈ ਮਾਰੀ, ਇਹ ਦੇਖੋ ਕਿੱਥਾਂ ਅੰਡਾ ਦੇਵਾ। ਇਹ ਛਤਰੀ ਕੇ ਪਿੱਛਾ ਉਹ ਉੱਥਾ ਜੀ ਅੰਡਾ ਦੇਵਾ, ਰੱਜ ਦਿਆ ਨਹੀਂ, ਦੇਣੇ ਵਾਲੀ ਆ। ਤੇ ਬਾਕੀ ਵੀਰੋ ਮੌਸਮ ਧੁੱਪ ਪੈ ਰਹੀ ਆ, ਗਰਮੀ ਲੱਗੀ ਪੈਣ। ਤੁਹਾਨੂੰ ਪਤਾ ਅੱਜ ਬਾਰਾਂ ਮਾਰਚ ਹੋ ਗਈ ਤੇ ਕਣਕਾਂ ਵੀ ਪੱਕਣ ਤੇ ਆ ਗਈਆਂ ਤੇ ਪਿਲਕ ਥੋੜੀ ਥੋੜੀ ਲੱਗੀ ਆ ਮਾਰਨ। ਤੇ ਮੌਸਮ ਥਮੇ ਦੇਖ ਹੀ ਲਿਓ, ਧੁੱਪ ਨਿਕਲ ਰਹੀ ਹੈ। ਤੇ ਕੱਲ੍ਹ ਦਾ ਵੀਰੋ ਬੱਦਲ ਮੀਂਹ ਦੱਸਿਆ ਹੋਇਆ ਮਾੜਾ ਮੋਟਾ, ਪਰ ਕੱਲ੍ਹ ਪਰਸੋਂ ਮਤਲਬ ਅੱਜ ਵੀ ਬੁੱਧਵਾਰ ਆ ਤੇ ਐਤਵਾਰ ਤੱਕ ਜਿਹੜਾ ਮੌਸਮ ਖਰਾਬ ਆ। ਪਰ ਆਪਾਂ ਨੇ ਪਾਣੀ ਵੀ ਲਾਉਣਾ ਵੀਰੋ ਕਣਕ ਨੂੰ, ਪਰ ਮੌਸਮ ਦੇਖ ਲਈਏ ਆਪਾਂ ਐਤਵਾਰ ਤੱਕ, ਉਸ ਤੋਂ ਬਾਅਦ ਆਪਾਂ ਕਰਾਂਗੇ ਸ਼ੁਰੂਆਤ। ਤੇ ਬਾਕੀ ਆਪਾਂ ਨੇ ਮੋਟਰ ਤੇ ਜਾਣਾ ਤਾਂ, ਪਰ ਜਾਵਾਂਗੇ, ਉਹ ਬਲੌਗ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਫਿਰ ਅਗਲੀ ਬਲੌਗ ਦੇ ਵਿੱਚ, ਤਦ ਤੱਕ ਲਈ ਸਾਨੂੰ ਸਤਿ ਸ੍ਰੀ ਅਕਾਲ।